ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ Parakh News Channel. ਅੱਜ ਅਸੀਂ ਪਿੰਡ ਬੁਟੇਰਲਾ, ਜਿੱਥੇ ਕਿ ਹਰਦੀਪ ਸਿੰਘ ਵੱਲੋਂ ਖੂਨਦਾਨ ਕੈਂਪ ਕਰਵਾਇਆ ਜਾ ਰਿਹਾ ਹੈ, ਉੱਥੇ ਪਹੁੰਚੇ ਹਾਂ। ਆਓ ਗੱਲਬਾਤ ਕਰਦੇ ਹਾਂ ਹਰਦੀਪ ਸਿੰਘ ਜੀ ਨਾਲ ਉਹਨਾਂ ਦੇ ਖੂਨਦਾਨ ਕੈਂਪ ਬਾਰੇ। ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਇਹ ਖੂਨਦਾਨ ਜਿਹੜਾ ਕੈਂਪ ਲੱਗ ਗਿਆ ਹੈ, ਇਹਦੇ ਬਾਰੇ ਸਾਨੂੰ ਕੁਝ ਦੱਸੋ।
ਹਾਂ, ਇਹ ਸਾਡੇ ਪਰਿਵਾਰ ਵੱਲੋਂ ਅਠਾਈਵਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਪਹਿਲਾਂ ਅਸੀਂ ਆਪਣੇ ਪਿਤਾ ਜੀ ਦੀ ਯਾਦ ਚ ਲਾਉਂਦੇ ਸੀਗੇ। ਉਹਦੇ 'ਚ ਮੇਰੇ ਵੱਡੇ ਬ੍ਰਦਰ, ਜਿਨ੍ਹਾਂ ਦੀ ਯਾਦ 'ਚ ਅਸੀਂ ਅੱਜ ਲਾ ਰਹੇ ਹਾਂ, ਉਹਨਾਂ ਨੇ ਹੀ ਇਹ ਸਟਾਰਟ ਕੀਤਾ ਸੀਗਾ ਮੇਰੇ ਪਿਤਾ ਜੀ ਦੀ ਯਾਦ ਚ ਲਾਉਣ ਵਾਸਤੇ। ਹੁਣ ਜਿਹੜਾ ਹੈਗਾ ਅਸੀਂ ਇਹ ਸਾਡੇ ਪਰਿਵਾਰ ਵੱਲੋਂ ਅਠਾਈਵਾਂ ਕੈਂਪ ਹੈ ਇਹ ਖੂਨਦਾਨ ਕੈਂਪ ਔਰ ਮੈਡੀਕਲ ਕੈਂਪ, ਦੰਦਾਂ ਦਾ ਚੈੱਕਅਪ ਕੈਂਪ ਹੈ, ਬਲੱਡ ਚੈੱਕਅਪ ਕੈਂਪ ਹੈ, ਹੈਲਥ ਐਂਡ ਵੈਲਨੈਸ ਦਾ ਹੈਗਾ। ਇਹ ਪਿੰਗਲਵਾੜੇ ਤੋਂ ਲਿਟਰੇਚਰ ਦੇ ਰਹੇ ਨੇ। ਇਹ ਸਾਰਾ ਜਿਹੜਾ ਹੈਗਾ ਆਪਣਾ ਇਹ ਲੱਗਿਆ ਹੋਇਆ ਜੀ।
ਸਰ, ਇਹ ਜਿਹੜਾ ਖੂਨਦਾਨ ਕੈਂਪ ਲੱਗ ਰਿਹਾ ਹੈ, ਇਹਦੀ ਮਤਲਬ ਅ, ਅੱਗੇ ਜਿਵੇਂ ਪਿਛਲੇ ਸਾਲ ਨਾਲੋਂ ਜੋ ਵੀ ਰੇਸ਼ੋ ਹੈ, ਉਹ ਕਿੰਨੀ ਕੁ ਵਧੀ ਹੈ?
ਹਾਂ, ਨਹੀਂ, ਬਿਲਕੁਲ ਜੀ, ਸਾਡੇ ਸੌ ਪਲੱਸ ਪਲੱਸ ਡੋਨਰ ਹੁੰਦੇ ਨੇ ਹਮੇਸ਼ਾ ਔਰ ਅੱਜ ਵੀ ਸਾਡਾ ਜਿਹੜਾ ਹੈਗਾ ਹਲੇ ਟਾਈਮ ਬਾਰਾਂ ਕੁ ਵਜੇ ਦਾ ਟਾਈਮ ਹੈ ਔਰ ਸਾਡੇ ਪੰਜਾਹ ਪਲੱਸ ਹੋ ਚੁੱਕੇ ਹੈ। ਦੋ ਵਜੇ ਤੱਕ ਮੈਨੂੰ ਉਮੀਦ ਹੈ ਕਿ ਜਿਹੜਾ ਇਹ ਆਪਣਾ ਉਹੀ ਸੌ ਤੋਂ ਪਲੱਸ ਹੋ ਜਾਣਗੇ। ਔਰ ਮੈਂ ਅਪੀਲ ਕਰਾਂਗਾ ਸਾਰਿਆਂ ਨੂੰ ਕਿ ਸਾਨੂੰ ਜਦੋਂ ਅਸੀਂ ਅਠਾਰਾਂ ਸਾਲ ਦੇ ਹੋਏ, ਉਸ ਤੋਂ ਬਾਅਦ ਸਾਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਇੱਕ ਇਹ ਇਹ ਖੂਨਦਾਨ ਇੱਕ ਐਡਾ ਵੱਡੀ ਦਾਨ ਹੈ, ਮਹਾਦਾਨ ਹੈ, ਜਿਹਦੇ 'ਚ ਨਾ ਤਾਂ ਲੈਣ ਵਾਲੇ ਨੂੰ ਪਤਾ ਵੀ ਕਿਹਦਾ ਖੂਨ ਹੈ, ਨਾ ਦੇਣ ਵਾਲੇ ਨੂੰ ਪਤਾ ਮੇਰਾ ਕਿਹਨੂੰ ਲੱਗ ਰਿਹਾ ਹੈ। ਇਸ ਕਰਕੇ ਸਭ ਤੋਂ ਵੱਡਾ ਗੁਪਤ ਦਾਨ ਹੈ, ਸਾਨੂੰ ਕਰਦੇ ਰਹਿਣਾ ਚਾਹੀਦਾ। ਜਿਹੜੀ ਖੂਨ ਦੀ ਕਮੀ ਹੈ, ਉਹ ਤਾਂ ਹੀ ਦੂਰ ਹੋਏਗੀ। ਦੇਖੋ, ਸਾਡੇ ਸਾਡੇ ਵਾਸਤੇ, Hindustaan ਵਾਸਤੇ ਇਹ ਚੀਜ਼ ਹੋਣੀ ਬੜੀ ਜ਼ਰੂਰੀ ਹੈ ਕਿ ਕੋਈ ਖੂਨ ਤੋਂ ਬਿਨਾਂ ਨਾ ਮਰੇ। ਇਸ ਕਰਕੇ ਸਾਨੂੰ ਲੋੜ ਹੈ ਅਵੇਅਰਨੈਸ ਦੀ। ਜਦੋਂ ਅਸੀਂ ਅਠਾਰਾਂ ਦੇ ਹੋ ਗਏ, ਸਾਨੂੰ ਆਪਣਾ ਬਲੱਡ ਡੋਨੇਟ ਕਰਨਾ ਚਾਹੀਦਾ। ਓਕੇਸ਼ਨਲੀ ਤੁਸੀਂ ਬੱਚਿਆਂ ਤੋਂ ਸ਼ੁਰੂ ਕਰੋ, ਉਹਨਾਂ ਦੇ ਜਨਮ ਦਿਨ ਤੇ ਉਹਨਾਂ ਨੂੰ ਮੋਟੀਵੇਟ ਕਰੋ ਕਿ ਤੁਸੀਂ ਆਪਣੇ ਜਨਮ ਦਿਨ ਤੇ ਦਿਓ। ਪਰਿਵਾਰ 'ਚ ਕਿਸੇ ਦੀ ਬਰਸੀ ਹੈ ਤਾਂ ਉਹਦੇ ਤੇ ਦਿਓ। ਜਦੋਂ ਆਪਾਂ ਉਹਨਾਂ ਨੂੰ ਮੋਟੀਵੇਟ ਕਰਾਂਗੇ ਤਾਂ ਹੀ ਆਪਾਂ ਸਫਲ ਰਹਾਂਗੇ।
ਸਤਿ ਸ਼੍ਰੀ ਅਕਾਲ ਸਰ। ਸਰ, ਤੁਹਾਡਾ ਨਾਮ?
ਗੁਰਿੰਦਰ ਸਿੰਘ।
ਅ, ਸਰ, ਤੁਸੀਂ ਜਿਵੇਂ ਖੂਨ ਦੇ ਰਹੇ ਹੋ, ਤੁਹਾਨੂੰ ਕਿਵੇਂ ਦਾ ਲੱਗ ਰਿਹਾ?
ਖੂਨਦਾਨ ਹੈ ਜੀ, ਕਹਿੰਦੇ ਮਹਾਂਦਾਨ, ਵਧੀਆ ਲੱਗਦਾ, ਅੱਛਾ ਲੱਗਦਾ ਕਿਸੇ ਦੇ ਕੰਮ ਆਏ।
ਤੇ ਕੀ ਮੈਸੇਜ ਦੇਣਾ ਚਾਹੋਗੇ ਖੂਨ ਬਾਰੇ?
ਸਭ ਨੂੰ ਖੂਨਦਾਨ ਕਰਨਾ ਚਾਹੀਦਾ ਜੀ ਟਾਈਮ ਟੂ ਟਾਈਮ।
ਜਿਵੇਂ ਅੱਜ ਕੱਲ੍ਹ ਲੋਕੀ ਖੂਨ ਦੇਣ ਤੋਂ ਡਰਦੇ ਨੇ, ਹੈਨਾ, ਇਸ ਤਰ੍ਹਾਂ ਮਤਲਬ ਤੁਹਾਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਹ ਡਰ ਨੂੰ ਕਿਵੇਂ ਕਰਨਾ ਚਾਹੀਦਾ?
ਨਹੀਂ, ਡਰਨ ਵਾਲੀ ਤਾਂ ਕੋਈ ਗੱਲ ਨਹੀਂ ਹੈ ਜੀ। ਦਾਨ ਹੈ ਜੀ, ਖੂਨ ਦਾਨ ਹੈ, ਕੋਈ ਵੀ ਦਾਨ ਕਰ ਸਕਦਾ, ਰੈਗੂਲਰ ਕਰਨਾ ਚਾਹੀਦਾ, ਆਪਣੇ ਬਾਡੀ ਲਈ ਵੀ ਅੱਛਾ ਹੁੰਦਾ।
ਸਰ, ਤੁਹਾਡਾ ਨਾਮ?
ਧਨਪ੍ਰੀਤ ਸਿੰਘ।
ਸਰ, ਜਿਵੇਂ ਅੱਜ ਖੂਨ ਦਿੱਤਾ, ਤੁਸੀਂ ਕੋਈ ਮੈਸੇਜ ਦਿਓ।
ਖੂਨ ਦਾ ਖੂਨਦਾਨ ਇੱਕ ਮਹਾਨ ਮਹਾਨਦਾਨ ਹੁੰਦਾ ਹੈ। ਇਹ ਵੈਸੇ ਵੀ ਸਾਇੰਟਿਸਟ, ਅੱਜ ਦੀ ਜਿਹੜੀ ਸਾਡੀ ਜਨਰੇਸ਼ਨ ਹੈ, ਉਹ ਥੋੜ੍ਹੇ ਡਰਦੇ ਆ ਖੂਨ ਦੇਣ ਤੋਂ, ਪਰ ਇਹੋ ਜਿਹਾ ਕੁਛ ਨਹੀਂ ਹੈ। ਖੂਨ ਦੇ ਨਾਲ ਵਧੀਆ ਫੀਲ ਹੁੰਦਾ ਹੈ ਤੇ ਇੱਕ ਨਵੇਂ ਸੈੱਲ ਬਣਦੇ ਆ। ਖੂਨ ਜਿਹੜਾ ਨਿਰੰਤਰ ਹੈ ਬਣਦਾ ਰਹਿੰਦਾ, ਜਿਹੜੇ ਰੈੱਡ ਸੈੱਲ ਆ ਸਾਡੇ ਜ਼ਿਆਦਾ ਡਿਵੈਲਪ ਹੁੰਦੇ ਨੇ। ਤੇ ਬਾਕੀ ਜਿਹੜਾ ਅੱਜ ਦੀ ਜਿਹੜੀ ਸਾਇੰਸ ਹੈ, ਉਹ ਸਾਰਾ ਕੁਝ ਬਣਾ ਲਿਆ ਉਹਨਾਂ ਨੇ, ਬਟ ਇਹ ਖੂਨ ਨਹੀਂ ਇੱਕ ਬਣਾ ਸਕੇ। ਤੇ ਖੂਨ ਇਹੀ ਹੈ ਜੋ ਸਾਡੇ ਹਿਊਮਨ ਬੋਡੀ ਦੇ ਅੰਦਰ ਬਣਦਾ ਹੈ, ਤੇ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਹੀ ਡੋਨੇਟ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ ਸਰ। ਸਰ, ਤੁਹਾਡਾ ਨਾਮ?
ਦਿਲਬਾਗ ਸਿੰਘ।
ਸਰ, ਜਿਵੇਂ ਅੱਜ ਤੁਸੀਂ ਖੂਨਦਾਨ ਦਿੱਤਾ, ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਹੈ ਵੀ ਕਿਸੇ ਦੀ ਜ਼ਿੰਦਗੀ ਸੇਵ ਹੋ ਜਾਂਦੀ ਹੈ, ਕਿਸੇ ਨੂੰ ਪਲੇਟਲੇਟਸ ਦੀ ਲੋੜ ਹੈ, ਕੁਛ ਵੀ ਕਿਸੇ ਦੀ ਲਾਈਫ ਸੇਵ ਹੋ ਜਾਂਦੀ ਹੈ ਤਾਂ ਬਹੁਤ ਚੰਗੀ ਗੱਲ ਹੈ। ਅਸੀਂ ਚੰਡੀਗੜ੍ਹ ਸਟੇਟ ਪਾਊਡਰ ਬੈਂਕ ਵੱਲੋਂ ਸਟਾਫ ਆਇਆ ਉਰੇ। ਇਹਨਾਂ ਦੇ ਇਹ ਮਲਕੀਤ ਸਿੰਘ ਸਾਡੇ ਬੈਂਕ ਦੇ ਡਾਇਰੈਕਟਰ ਸੀਗੇ ਤੇ ਅਚਾਨਕ ਉਹਨਾਂ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਹੁਣ ਇਹ ਵੀ ਡਾਇਰੈਕਟਰ ਹੈਗੇ ਆ ਤੇ ਸਾਲ 'ਚ ਦੋ ਵਾਰ ਕੈਂਪ ਲਾਉਂਦੇ ਹਾਂ ਅਸੀਂ, ਹਰ ਅ, ਸਾਲ ਆਉਂਦੇ ਹਾਂ, ਦੋਨੋਂ ਕੈਂਪ ਅਟੈਂਡ ਕਰਦੇ ਹਾਂ ਅਸੀਂ, ਇੱਕ ਇਹਨਾਂ ਦੇ ਫਾਦਰ ਦਾ ਤੇ ਇੱਕ ਇਹਨਾਂ ਦਾ।